ਪੰਜਾਬ 'ਚ ਝੋਨੇ ਹੇਠਾਂ ਰਕਬਾ ਘਟਾਉਣ ਦੇ ਲਈ ਵੱਡਾ ਕਦਮ। ਝੋਨੇ ਦੀ ਥਾਂ ਬਦਲਵੀਂ ਫਸਲ ਤੇ ਮਿਲਣਗੇ ਸਤਾਰਾਂ ਹਜ਼ਾਰ ਪੰਜ ਸੌ ਰੁਪਏ। ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰੋਤਸਾਹਨ ਰਾਸ਼ੀ ਮਿਲੇਗੀ। ਸੀਐਮ ਮਾਨ ਨੇ ਖੇਤੀ ਵਿਭਿੰਨਤਾ ਨੂੰ ਲੈ ਕੇ ਖੇਤੀ ਮਹਿਕਮੇ ਦਾ ਚਰਚਾ ਕਰਨ ਤੋਂ ਬਾਅਦ ਲਿਆ ਫੈਸਲਾ। ਬਜਟ ਸੈਸ਼ਨ ਤੋਂ ਪਹਿਲਾਂ ਅੱਜ ਕੇਂਦਰ ਸਰਕਾਰ ਨੇ ਬੁਲਾਈ ਸਰਬ ਪਾਰਟੀ ਮੀਟਿੰਗ। ਸਵੇਰੇ ਗਿਆਰਾਂ ਵਜੇ ਸੰਸਦ ਭਵਨ ਦੇ ਵਿੱਚ ਹੋਏਗੀ ਬੈਠਕ। ਕੱਲ ਤੋਂ ਸ਼ੁਰੂ ਹੋ ਰਿਹਾ ਹੈ ਇਜਲਾਸ। ਯਮਨ ਚ ਹੁਤੀ ਬਾਗੀਆਂ ਦੇ ਟਿਕਾਣਿਆਂ ਤੇ ਇਜ਼ਰਾਈਲ ਦੀ ਵੱਡੀ ਏਅਰ ਸਟ੍ਰਾਈਕ। ਯਮਨ ਦੀ ਬੰਦਰਗਾਹ ਤੇ ਤੇਲ ਡਿਪੂ ਤੇ ਕੀਤਾ ਅਟੈਕ, ਕਈ ਲੋਕਾਂ ਦੀ ਮੌਤ ਦਾ ਖਦਸ਼ਾ। ਬੰਗਲਾਦੇਸ਼ ਦੇ ਵਿੱਚ ਰਿਜ਼ਰਵੇਸ਼ਨ ਨੂੰ ਲੈ ਕੇ ਪ੍ਰਦਰਸ਼ਨ ਜਾਰੀ। ਹਿੰਸਾ ਦੇ ਵਿਚਾਲੇ ਹਜ਼ਾਰ ਭਾਰਤੀ ਸਟੂਡੈਂਟਸ ਦੀ ਹੋਈ ਵਤਨ ਵਾਪਸੀ। ਵੱਖ-ਵੱਖ ਹਸਤਿਆਂ ਰਸਤਿਆਂ ਦੇ ਰਾਹੀਂ ਪਰਤੇ ਦੇਸ਼। ਐਨਆਈਏ ਦਾ ਗੋਲਡੀ ਬਰਾੜ ਦੇ ਖਿਲਾਫ ਵੱਡਾ ਐਕਸ਼ਨ। ਗੋਲਡੀ ਦੇ ਸਣੇ ਦਸ ਮੁਲਜ਼ਮਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ। ਚੰਡੀਗੜ੍ਹ ਦੇ ਵਿੱਚ ਇੱਕ ਕਾਰੋਬਾਰੀ ਦੇ ਘਰ ਤੇ ਫਾਇਰਿੰਗ ਦਾ ਹੈ ਕੇਸ। ਆਈਸ ਡਰੱਗ ਮਾਮਲੇ ਦੇ ਵਿੱਚ ਫੜੇ ਗਏ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਤੇ ਉਸ ਦੇ ਸਾਥੀ ਨੂੰ ਅੱਜ ਕੋਰਟ ਦੇ ਵਿੱਚ ਕੀਤਾ ਜਾਵੇਗਾ ਪੇਸ਼। ਸੈਸ਼ਨ ਕੋਰਟ ਵੱਲੋਂ ਦਿੱਤਾ ਦੋ ਦਿਨ ਦਾ ਰਿਮਾਂਡ ਅੱਜ ਹੋ ਰਿਹਾ ਖਤਮ। ਪੁਲਿਸ ਦੁਆਰਾ ਰਿਮਾਂਡ ਵਧਾਉਣ ਦੀ ਕਰ ਸਕਦੀ ਹੈ ਮੰਗ। ਯੂਪੀ ਦੇ ਵਿੱਚ ਇੱਕ ਹੋਰ ਰੇਲ ਹਾਦਸਾ। ਅਮਰੋਹਾ ਦੇ ਵਿੱਚ ਪਟੜੀ ਤੋਂ ਉਤਰੀ ਮਾਲ ਗੱਡੀ, ਕਈ ਡੱਬੇ ਪਲਟੇ। ਪਰਸੋਂ ਗੋਂਡਾ ਦੇ ਵਿੱਚ ਪਟੜੀ ਤੋਂ ਉਤਰੀ ਸੀ ਚੰਡੀਗੜ੍ਹ ਡਿਬਰੂਗੜ੍ਹ ਐਕਸਪ੍ਰੈਸ। ਪਟਿਆਲਾ ਦੇ ਨਵੇਂ ਬੱਸ ਸਟੈਂਡ ਅੰਦਰ ਖੜੀਆਂ ਦੋ ਬੱਸਾਂ ਨੂੰ ਦੇਰ ਰਾਤ ਲੱਗੀ ਅੱਗ। ਇੱਕ ਬੱਸ ਪੂਰੀ ਤਰ੍ਹਾਂ ਦੇ ਨਾਲ ਸੜੀ, ਦੂਜੀ ਦਾ ਵੀ ਭਾਰੀ ਨੁਕਸਾਨ। ਕੱਟਾਂ ਦੇ ਕਾਰਨਾਂ ਦੇ ਬਾਰੇ ਨਹੀਂ ਹੋਇਆ ਖੁਲਾਸਾ। ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਗੁਰੂ ਪੂਰਨਿਮਾ ਦਾ ਤਿਉਹਾਰ। ਹਰਿਦੁਆਰ ਦੇ ਵਿੱਚ ਇਸ਼ਨਾਨ ਦੇ ਲਈ ਉਮੜਿਆ ਸ਼ਰਧਾਲੂਆਂ ਦਾ ਸੈਲਾਬ। ਗੰਗਾ ਦੇ ਵਿੱਚ ਲਗਾਈ ਆਸਥਾ ਦੀ ਡੁਬਕੀ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਕਿਸਾਨਾਂ ਤੋਂ। ਤਾਂ ਕਿਸਾਨਾਂ ਦੇ ਲਈ ਪੰਜਾਬ ਸਰਕਾਰ ਨੇ ਇੱਕ ਅਹਿਮ ਐਲਾਨ ਕੀਤਾ ਹੈ। ਤਾਂ ਪੰਜਾਬ ਦੇ ਵਿੱਚ ਝੋਨੇ ਦੇ ਹੇਠਾਂ ਰਕਬਾ ਘਟਾਉਣ ਦੇ ਲਈ ਵੱਡਾ ਕਦਮ ਚੱਕਿਆ ਗਿਆ ਹੈ। ਝੋਨੇ ਦੀ ਥਾਂ ਤੇ ਬਦਲਵੀਂ ਫਸਲ ਤੇ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਮਿਲਣਗੇ ਕਿਸਾਨਾਂ ਨੂੰ। ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਜਿਹੜੇ ਰੁਪਏ ਹੈ ਉਹ ਪ੍ਰੋਤਸਾਹਨ ਰਾਸ਼ੀ ਦੇ ਤੌਰ ਤੇ ਦਿੱਤੇ ਜਾਣਗੇ। ਤਾਂ ਸੀਐਮ ਮਾਨ ਨੇ ਖੇਤੀ ਵਿਭਿੰਨਤਾ ਨੂੰ ਲੈ ਕੇ ਖੇਤੀ ਵਿਭਿੰਨਤਾ ਦੇ ਸੰਬੰਧਿਤ ਖੇਤੀ ਮਹਿਕਮੇ ਦੇ ਨਾਲ ਚਰਚਾ ਕੀਤੀ ਹੈ ਔਰ ਉਸ ਤੋਂ ਬਾਅਦ ਇਹ ਨਿਰਦੇਸ਼ ਦਿੱਤੇ ਨੇ। ਤਾਂ ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਦੋ ਸੌ ਉਨਾਨਵੇਂ ਦਸ਼ਮਲਵ ਅੱਠ ਸੱਤ ਯਾਨੀ ਕਿ ਕਰੀਬ ਦੋ ਸੌ ਨੱਬੇ ਕਰੋੜ ਰੁਪਏ ਦੇ ਹਿਸਾਬ ਦੇ ਨਾਲ ਪੈਸੇ ਰੱਖੇ ਨੇ ਔਰ ਵੱਧ ਤੋਂ ਵੱਧ ਪੰਜ ਹੈਕਟੇਅਰ ਤੱਕ ਰਕਬੇ ਤੇ ਕਿਸਾਨ ਜਿਹੜੇ ਨੇ ਉਹ ਲਾਭ ਲੈ ਸਕਣਗੇ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ।
ਪੰਕਜ, ਅਸੀਂ ਪਹਿਲਾਂ ਵੇਖਿਆ ਕਿ ਮੂੰਗੀ ਤੇ ਜਿਹੜੀ ਐਮਐਸਪੀ ਨੂੰ ਲੈ ਕੇ ਵੀ ਐਲਾਨ ਕਰ ਦਿੱਤਾ ਗਿਆ ਸੀ ਤਾਂ ਕਿ ਜਿਹੜੀ ਫਸਲੀ ਵਿਭਿੰਨਤਾ ਹੈ ਉਹ ਕਾਮਯਾਬ ਹੋ ਸਕੇ, ਔਰ ਹੁਣ ਇੱਕ ਨਵਾਂ ਆਈਡੀਆ ਅਸੀਂ ਕਹਿ ਸਕਦੇ ਹਾਂ ਸਰਕਾਰ ਦੇ ਵੱਲੋਂ ਇਹ ਦਿੱਤਾ ਗਿਆ ਹੈ ਔਰ ਕਿਸਾਨਾਂ ਨੂੰ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਏਗੀ।
ਬਿਲਕੁਲ ਨਿਸ਼ਚਿਤ ਤੌਰ ਤੇ, ਕਿਉਂਕਿ ਇਸ ਦੀ ਵੱਡੀ ਵਜ੍ਹਾ ਇਹ ਹੈ ਗੁਰਜੋਤ ਕਿ ਪੰਜਾਬ ਦੇ ਵਿੱਚ ਪਾਣੀ ਬੇਹੱਦ ਹੇਠਾਂ ਜਾ ਰਿਹਾ ਹੈ ਔਰ ਝੋਨਾ ਲਗਾਤਾਰ ਪਾਣੀ ਸਭ ਤੋਂ ਜ਼ਿਆਦਾ ਫਸਲ ਲੈਣ ਵਾਲਾ ਫਸਲ ਮੰਨੀ ਜਾਂਦੀ ਹੈ।
ਹੂੰ
ਤਾਂ ਇਸੇ ਵਜ੍ਹਾ ਕਰਕੇ ਫੈਸਲਾ ਲਿੱਤਾ ਹੈ ਕਿ ਝੋਨੇ ਦੇ ਬਦਲ ਦੇ ਵਿੱਚ ਜਿਹੜੀਆਂ ਬਾਕੀ ਫਸਲਾਂ ਲਗਾਈਆਂ ਜਾਣਗੀਆਂ, ਉਹਨਾਂ ਨੂੰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਰਕਬੇ ਦੇ ਹਿਸਾਬ ਨਾਲ ਦਿੱਤੇ ਜਾਣਗੇ ਔਰ ਪੰਜ ਰਕਬੇ ਦੇ ਹਿਸਾਬ ਵੱਧ ਤੋਂ ਵੱਧ ਲਗਾਈ ਜਾ ਸਕੇਗੀ। ਔਰ ਇਸ ਦੇ ਨਾਲ ਨਾਲ ਇਹ ਵੀ ਫੈਸਲਾ ਕੀਤਾ ਗਿਆ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਪਤਾ ਲੱਗੇਗਾ। ਇਸ ਦੇ ਲਈ ਬਕਾਇਦਾ ਤੌਰ ਤੇ ਇੱਕ ਐਪ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ ਔਰ ਉਸ ਐਪ ਦੇ ਜ਼ਰੀਏ ਹੀ ਜਿਹੜਾ ਵਾ ਉਸ ਦੇ ਵਿੱਚ ਰਜਿਸਟ੍ਰੇਸ਼ਨ ਹੋਏਗੀ ਔਰ ਜਿਹੜਾ ਵਾ ਉਸ ਤੋਂ ਬਾਅਦ ਪੈਸੇ ਜਿਹੜੇ ਦਿੱਤੇ ਜਾਣਗੇ।
ਹੂੰ
ਔਰ ਜਿਹੜੀ ਦੂਜੀ ਕਿਸ਼ਤ ਹੈ ਉਹ ਜਦੋਂ ਵਾਢੀ ਕੀਤੀ ਜਾਏਗੀ ਫਸਲ ਦੀ, ਉਸ ਵੇਲੇ ਦੂਜੀ ਕਿਸ਼ਤ ਜਿਹੜੀ ਉਹ ਜਾਰੀ ਕੀਤੀ ਜਾਏਗੀ। ਔਰ ਇਸ ਨੂੰ ਨਾਮ ਰੱਖਿਆ ਗਿਆ ਸੀਡੀਪੀ।
ਹੂੰ
ਸੀਡੀਪੀ ਨੂੰ ਲੱਗੀ ਲਾਗੂ ਕਰਨ ਦਾ ਫੈਸਲਾ ਜਿਹੜਾ ਵਾ ਉਹ ਕੀਤਾ ਗਿਆ ਵਾ। ਔਰ ਇਸ ਦੇ ਨਾਲ ਨਾਲ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਹੇਠੇ ਹੇਠਲੇ ਪੱਧਰ ਤੇ ਪਾਣੀ ਹੈ, ਉੱਥੇ ਉਸ ਇਲਾਕੇ ਨੂੰ ਜ਼ਿਆਦਾ ਪਹਿਲਾਂ ਜਿਹੜੀ ਹੈ ਪ੍ਰਾਇੋਰਟੀ ਦਿੱਤੀ ਜਾਏਗੀ, ਪਹਿਲ ਜਿਹੜੀ ਹੈ ਦਿੱਤੀ ਜਾਏਗੀ।
ਜੀ,
ਇਹ ਫੈਸਲਾ ਜਿਹੜਾ ਵਾ ਖੇਤੀਬਾੜੀ ਮੰਤਰੀ ਦੇ ਵੱਲੋਂ ਲਿੱਤਾ ਗਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਜਾਣਕਾਰੀ ਮੇਰੇ ਸਹਿਯੋਗੀ ਦੇ ਰਹੇ ਸਨ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਸ਼ੁਰੂਆਤ ਇਸ ਦੀ ਹੋਏਗੀ। ਸਭ ਤੋਂ ਪਹਿਲਾਂ ਜਿੱਥੇ ਸਭ ਤੋਂ ਜ਼ਿਆਦਾ ਹੇਠਾਂ ਹੈ ਪਾਣੀ, ਉਸ ਹਿਸਾਬ ਦੇ ਨਾਲ ਜ਼ਿਲ੍ਹਾ ਪੱਧਰ ਤੇ ਜਿਹੜਾ ਹੈ ਇਸ ਫੈਸਲੇ ਨੂੰ ਲਾਗੂ ਕੀਤਾ ਜਾਏਗਾ। ਤਾਂ ਉਧਰ ਬਜਟ ਸੈਸ਼ਨ ਤੋਂ ਪਹਿਲਾਂ ਅੱਜ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ। ਸੰਸਦ ਦੇ ਵਿੱਚ ਸਾਰੀਆਂ ਵਿਰੋਧੀ ਪਾਰਟੀਆਂ ਦੇ ਸਹਿਯੋਗ ਦੇ ਲਈ ਮੀਟਿੰਗ ਸੱਦੀ ਗਈ ਹੈ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੀ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਤਾਂ ਸੋਮਵਾਰ ਤੋਂ ਦੱਸ ਦਈਏ ਕਿ ਸੰਸਦ ਦਾ ਬਜਟ ਸੈਸ਼ਨ ਸ਼ੁਰੂ ਹੋਏਗਾ ਔਰ ਆਲ ਪਾਰਟੀ ਮੀਟਿੰਗ ਦੇ ਵਿੱਚ ਟੀਐਮਸੀ ਮਮਤਾ ਬਨਰਜੀ ਦੀ ਪਾਰਟੀ ਜਿਹੜੀ ਹੈ ਉਹ ਸ਼ਾਮਲ ਨਹੀਂ ਹੋਏਗੀ। ਤਾਂ ਕੁੱਲ ਮਿਲਾ ਕੇ ਲਗਾਤਾਰ ਦੱਸ ਦਈਏ ਕਿ ਜਿਹੜਾ ਵਿਰੋਧ ਹੈ ਪਿਛਲੇ ਸੈਸ਼ਨ ਦੇ ਵਿੱਚ ਵੇਖਣ ਨੂੰ ਮਿਲਿਆ, ਜਿਹੜਾ ਪਹਿਲਾ ਸੈਸ਼ਨ ਸੀ ਮੋਦੀ ਸਰਕਾਰ ਦਾ, ਤਾਂ ਉਸ ਤੋਂ ਬਾਅਦ ਇਹ ਆਲ ਪਾਰਟੀ ਹੁਣ ਮੀਟਿੰਗ ਸੱਦੀ ਗਈ ਹੈ ਔਰ ਦੇਖਣਾ ਹੋਏਗਾ ਆਲ ਪਾਰਟੀ ਮੀਟਿੰਗ ਦੇ ਵਿੱਚ ਕੀ ਕੁਝ ਰਹਿੰਦਾ ਹੈ। ਉਧਰ ਪਟਿਆਲਾ ਦੇ ਨਵੇਂ ਬੱਸ ਸਟੈਂਡ ਤੇ ਦੇਰ ਰਾਤ ਦੋ ਬੱਸਾਂ ਨੂੰ ਅੱਗ ਲੱਗ ਗਈ ਔਰ ਇੱਕ ਬੱਸ ਪੂਰੀ ਤਰ੍ਹਾਂ ਦੇ ਨਾਲ ਸੜ ਗਈ ਹੈ ਤਾਂ ਦੂਜੀ ਬੱਸ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ ਕਿ ਆਖਰਕਾਰ ਵਜ੍ਹਾ ਕੀ ਹੈ, ਕਿਵੇਂ ਅੱਗ ਲੱਗੀ ਹੈ, ਪਰ ਤਸਵੀਰਾਂ ਜ਼ਰੂਰ ਸਾਹਮਣੇ ਆ ਗਈਆਂ ਨੇ। ਦੂਜੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਸੱਜੇ ਹੱਥ ਕਿ ਕਿਵੇਂ ਇਹ ਅੱਗ ਬਲਦੀ ਹੋਈ ਬੱਸ ਦੇ ਵਿੱਚ ਨਜ਼ਰ ਆ ਰਹੀ ਹੈ, ਕਿ ਉਹ ਕਿਸ ਵਜ੍ਹਾ ਦੇ ਨਾਲ ਇਹ ਅੱਗ ਲੱਗੀ ਹੈ, ਕਿਵੇਂ ਇਹ ਅੱਗ ਲੱਗੀ ਹੈ। ਹਾਲਾਂਕਿ ਸੀਸੀਟੀਵੀ ਕੈਮਰਾਜ਼ ਉੱਥੇ ਹਨ ਜਾਂ ਨਹੀਂ ਜਿੱਥੇ ਬੱਸਾਂ ਖੜੀਆਂ ਸਨ, ਕਿ ਖੜੀਆਂ ਬੱਸਾਂ ਨੂੰ ਅੱਗ ਲੱਗੀ ਹੈ ਔਰ ਇਸ ਦੀ ਵਜ੍ਹਾ ਕੀ ਹੈ ਜਾਣਦੇ ਹਾਂ। ਮਨੋਜ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ।
ਮਨੋਜ, ਜਾਣਨਾ ਚਾਹਾਂਗੇ ਕਦੋਂ ਦੀ ਰਾਤ ਦੀ ਘਟਨਾ ਹੈ ਔਰ ਕਿਵੇਂ ਇਹ ਅੱਗ ਲੱਗੀ ਹੈ? ਕੀ ਕੋਈ ਉੱਥੇ ਸੀਸੀਟੀਵੀ ਕੈਮਰਾ ਹੈ ਜਾਂ ਕੋਈ ਜਾਣਕਾਰੀ ਸਾਹਮਣੇ ਆ ਪਾਈ ਹੈ?
ਗੁਰਜੋਤ, ਮੈਂ ਦੱਸਦਾ ਕਿ ਰਾਤ ਦੇ ਸਮੇਂ ਇਹ ਡੇਢ ਤੋਂ ਲੈ ਕੇ ਦੋ ਵਜੇ ਦਰਮਿਆਨ ਦੀ ਘਟਨਾ ਹੈ, ਜਦੋਂ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਅੱਗ ਲੱਗੀ। ਪਹਿਲਾ ਕਾਰਨ ਇਹ ਹੈ ਕਿ ਅੱਗ ਲੱਗੀ ਕਿਵੇਂ? ਜਿਹੜੀ ਮੌਕੇ ਤੇ ਜਾਣਕਾਰੀ ਮਿਲੀ ਹੈ, ਉਹ 'ਚ ਦੱਸਿਆ ਗਿਆ ਕਿ ਸ਼ਾਰਟ ਸਰਕਟ ਹੋਇਆ, ਬੈਟਰੀ ਦੇ ਵਿੱਚ ਕੋਈ ਤਾਰ ਢਿੱਲੀ ਹੋਵੇ ਤਾਂ ਉਹ ਸ਼ਾਰਟ ਸਰਕਟ ਹੋਇਆ ਤੇ ਉਸ ਤੋਂ ਬਾਅਦ ਅੱਗ ਲੱਗੀ ਹੈ।
ਹੂੰ
ਦੂਜੀ ਗੱਲ, ਸੀਸੀਟੀਵੀ ਕੈਮਰੇ ਦੀ ਜ਼ਦ ਦੇ ਵਿੱਚ ਬੱਸਾਂ ਨਹੀਂ ਸੀ, ਕਿਉਂਕਿ ਇਹ ਇੱਕ ਪਾਸੇ ਜਿਹੜੀ ਵਰਕਸ਼ਾਪ ਬਣਾਈ ਗਈ ਹੈ, ਜਦੋਂ ਪੂਰੇ ਕਾਊਂਟਰਾਂ ਦੇ ਉੱਪਰ ਰਾਤ ਨੂੰ ਬੱਸਾਂ ਲੱਗ ਜਾਂਦੀਆਂ ਨੇ ਤੇ ਜਿਹੜੀਆਂ ਵਾਧੂ ਬੱਸਾਂ ਨੇ ਉਹਨਾਂ ਨੂੰ ਦੂਸਰੀ ਸਾਈਡ ਖੜੇ ਕਰ ਦਿੱਤਾ ਜਾਂਦਾ ਲਾਈਨ 'ਚ। ਪਰ ਗਨੀਮਤ ਇਹ ਰਹੀ ਕਿ ਸਿਰਫ ਇੱਕ ਜਿਹੜੀ ਮਿੰਨੀ ਬੱਸ ਸੀ ਉਹ ਮੱਚੀ, ਜਦ ਕਿ ਪੂਰੀ ਲਾਈਨ ਬੱਸਾਂ ਦੀ ਖੜੀ ਸੀਗੀ ਤੇ ਦੋ ਬੱਸਾਂ ਨੂੰ ਮਾਮੂਲੀ ਬਾਹਰੋਂ ਨੁਕਸਾਨ ਪਹੁੰਚਿਆ, ਅੰਦਰ ਉਹਨਾਂ ਦਾ ਨੁਕਸਾਨ ਨਹੀਂ ਹੋਇਆ।
ਹੂੰ
ਪਰ ਇੱਕ ਜਿਹੜੀ ਮਿੰਨੀ ਬੱਸ ਹੈ ਪੀਆਰਟੀਸੀ ਦੀ ਪੇਂਡੂ ਰੂਟ ਦੀ, ਉਹ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਗਈ ਹੈ।
ਹੂੰ
ਜਿਵੇਂ ਅੱਗ ਲੱਗੀ ਤਾਂ ਜਿਹੜੇ ਉੱਥੇ ਮੁਲਾਜ਼ਮ ਤਾਇਨਾਤ ਸੀ, ਉਹਨਾਂ ਨੇ ਜਿਹੜੇ ਛੋਟੇ ਅੱਗ ਬੁਝਾਊ ਯੰਤਰ ਲੱਗੇ ਹੁੰਦੇ ਨੇ ਬੱਸ ਸਟੈਂਡ ਦੇ ਵਿੱਚ, ਉਹਨਾਂ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਫਿਰ ਫਾਇਰ ਬ੍ਰਿਗੇਡ ਤੋਂ ਬੁਲਾਇਆ ਗਿਆ, ਜਿਸ ਨੇ ਇਹਨਾਂ ਬੱਸਾਂ ਨੂੰ ਅੱਗ ਤੋਂ ਬਚਾ ਲਿਆ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇੱਕ ਬੱਸ ਤਾਂ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋਈ ਹੈ ਔਰ ਦੂਜੀ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਮੇਰੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਕੋਈ ਜਿਹੜਾ ਸ਼ਾਰਟ ਸਰਕਟ ਦੀ ਵਜ੍ਹਾ ਦੇ ਨਾਲ ਇਹ ਅੱਗ ਲੱਗੀ ਦੱਸੀ ਜਾ ਰਹੀ ਹੈ। ਡੇਢ ਵਜੇ ਦੀ ਘਟਨਾ ਹੈ। ਅੱਗੇ ਵਧਾਂਗੇ ਤਾਂ ਅੰਤਰਜਾਤੀ ਵਿਆਹ ਤੋਂ ਨਾਖੁਸ਼ ਪਰਿਵਾਰ ਨੇ ਹਮਲਾ ਕੀਤਾ। ਨੰਗਲ ਦੀ ਰਹਿਣ ਵਾਲੀ ਕੁੜੀ ਦੇ ਪਰਿਵਾਰ ਨੇ ਦੱਸਦੇ ਕਿ ਹਮਲਾ ਕੀਤਾ। ਕੁੜੀ ਦੀ ਭਾਲ ਦੇ ਵਿੱਚ ਹਥਿਆਰ ਤੇ ਪੈਟਰੋਲ ਲੈ ਕੇ ਹਿਮਾਚਲ ਦੇ ਮੰਡੀ ਪਹੁੰਚ ਗਏ ਔਰ ਮੰਡੀ ਦੇ ਪਿੰਡ ਪਲਿਆਨੀ ਦੇ ਵਿੱਚ ਦੱਸਦੀ ਹੈ ਕਿ ਜੰਮ ਕੇ ਹੰਗਾਮਾ ਕੀਤਾ ਗਿਆ। ਪਿੰਡ ਪਲਿਆਨੀ ਦੇ ਵਿੱਚ ਨੌਜਵਾਨ ਦੀ ਕਾਰ ਨੂੰ ਅੱਗ ਲਾ ਦਿੱਤੀ ਗਈ। ਅੱਗ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਕਾਰ ਜਿਹੜੀ ਹੈ ਨੁਕਸਾਨੀ ਗਈ ਹੈ, ਜਿਸ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਵੇਂ ਅਸੀਂ ਕਹਿ ਸਕਦੇ ਹਾਂ ਬਿਲਕੁਲ ਇਹ ਮਲਬਾ ਬਣ ਚੁੱਕੀ ਹੈ ਔਰ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਮਾਰਨ ਦੀ ਵੀ ਧਮਕੀ ਦਿੱਤੀ ਗਈ ਹੈ। ਨੌਜਵਾਨ ਤੇ ਕੁੜੀ ਦਾ ਪਤਾ ਦੱਸਣ ਵਾਲੀ ਪਰਿਵਾਰ ਤੇ ਜਿਹੜਾ ਹੈ ਦਬਾਅ ਪਾਇਆ ਗਿਆ ਹੈ। ਤਾਂ ਸਾਰਾ ਦੱਸਦੀਏ ਕਿ ਮਾਮਲਾ ਇੱਕ ਨੰਗਲ ਔਰ ਇੱਕ ਮੰਡੀ ਦੇ ਨਾਲ ਜੁੜਿਆ ਹੋਇਆ ਹੈ। ਅਸੀਂ ਜਾਣਦੇ ਹਾਂ, ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ ਵੀਰੇਂਦਰ ਭਾਰਦਵਾਜ। ਵੀਰੇਂਦਰ, जानना चाहेंगे क्या कुछ सारा मामला है और क्या कुछ अब तक की जानकारी?
देखिए, नंगल के ये युवक और युवती हैं और इन दोनों ने जो है वो आ, हम कह सकते हैं कि इंटर रिलीजियस और इंटर कास्ट मैरिज की है। जो लड़का है वो बेसिकली शेड्यूल कास्ट का है और हिंदू धर्म का है और जो लड़की है वो जाट समुदाय से जो है वो संबंध रखती है।
हम्म
तो इसी बात को लेकर जो लड़की के जो परिजन है उन्होंने उन्हें इस बात को लेकर आपत्ति है कि उनकी बेटी ने इस प्रकार की शादी की है। जब इन्होंने शादी की तो शादी के बाद फिर ये मंडी जिला का जो सुंदरनगर है वहां पर ये आए थे दोनों और वहां पर ये रुके थे एक होटल में।
हम्म
उसके बाद फिर मंडी जिला की बल थाना क्षेत्र के अंदर जो पलियानी एक गांव आता है वहां पर इस लड़के का जो है वो ननिहाल है। फिर ये लड़का अपनी इस हम कह सकते हैं कि प्रेमिका के साथ या जो जिसके साथ ने शादी की है लड़की के साथ अपने ननिहाल में गया और अपनी गाड़ी लेके आए होते हैं और वहां पे ये रुके।
ਹੂੰ
तो पीछे से जो लड़की के जो परिजन है वो इनकी तलाश करते हुए जो पीछे से आ रहे थे, तो जब वो सुंदरनगर में भी उन्होंने इसका इस बात का पता किया और उसके बाद जब उन्हें पता लगा कि ये लड़का पलियानी गांव गया है तो ये वहां पर पहुंच गए।
ਹੂੰ
लेकिन लड़का और लड़की तब तक जो है वो पलियानी गांव में अपनी गाड़ी खड़ी कर करके बस के माध्यम से मनाली की तरफ को चले गए थे।
ਹੂੰ
लेकिन जब लड़की के परिजन वहां पर पहुंचे तो जो लड़के के ननिहाल वाले हैं उन पर उन्होंने दबाव बनाया ये बताने का कि वो बताएं कि लड़का और लड़की कहाँ गए हैं।
ਹੂੰ
फिर उन्होंने जो है वो हालांकि जो परिजन है उनकी कनपट्टी पर जो है वो रिवॉल्वर भी तान दी तान दी और कुछ हथियार भी उनके पास थे, जिसमें बताया जा रहा है कि तलवारें इनके पास थी, वो निकाल दी और दबाव में जो है उनसे पूछा गया कि बताया कि वो कहाँ है, तो फिर उन्होंने बताया कि मनाली की तरफ गए।
ਹੂੰ
तो फिर गुस्से में उनके पास पेट्रोल की जो कैन थी वो भी उनके पास पहले से मौजूद थी। तो जो वहां पर लड़के की कार खड़ी थी उस लड़के की कार को इन्होंने आग के हवाले कर दिया और उसके बाद फिर मनाली की तरफ को निकल गए उनकी तलाश करने के लिए।
ਹੂੰ
लेकिन अभी तक गनीमत यह है कि पुलिस ने इन लड़का और लड़की को सुरक्षित अपनी कस्टडी में ले लिया है और बल थाना पुलिस ने इन्हें punjab police के हवाले जो है कर दिया और कहा है कि इन्हें जो है वो पूरी पुलिस प्रोटेक्शन जो है वो मुहैया करवाई जाए।
ਠੀਕ
और जो आरोपी है जिन्होंने पिस्तौल तानी थी और हथियार जो है वो निकाले थे, उनके खिलाफ आर्म्स एक्ट के तहत मुकदमा दर्ज कर दिया गया और उन सभी की तलाश जो है वो जारी है।
ਹੂੰ
जी।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵੀਰੇਂਦਰ ਤਮਾਮ ਜਾਣਕਾਰੀ ਕੇ ਲਈ। ਤਾਂ ਸਾਰਾ ਮਾਮਲਾ ਅੰਤਰਜਾਤੀ ਵਿਆਹ ਦਾ ਹੈ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਨੌਜਵਾਨ ਦੇ ਪਰਿਵਾਰ ਨੂੰ ਧਮਕਾਉਣ ਵਾਲਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਅੱਗੇ ਵਧਾਂਗੇ ਤਾਂ ਯਮਨ ਦੇ ਵਿੱਚ ਹੂਤੀ ਬਾਗੀਆਂ ਤੇ ਇਜ਼ਰਾਈਲ ਨੇ ਹਮਲਾ ਕੀਤਾ। ਇਜ਼ਰਾਈਲ ਨੇ ਯਮਨ ਤੇ ਵੱਡਾ ਹਵਾਈ ਹਮਲਾ ਕੀਤਾ। ਇਜ਼ਰਾਈਲੀ ਹਮਲੇ ਦੇ ਵਿੱਚ ਦੱਸਦੀ ਕਿ ਕਈ ਲੋਕਾਂ ਦੀ ਮੌਤ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਔਰ ਯਮਨ ਦੀ ਬੰਦਰਗਾਹ ਤੇ ਤੇਲ ਡਿਪੂ ਤੇ ਇਜ਼ਰਾਈਲ ਨੇ ਹਮਲਾ ਕੀਤਾ। ਇਜ਼ਰਾਈਲ ਨੇ ਐਫ ਪੈਂਤੀ ਲੜਾਕੂ ਜਹਾਜ਼ ਦੇ ਨਾਲ ਹਮਲਾ ਕੀਤਾ ਹੈ। ਹੂਤੀ ਬਾਗੀਆਂ ਨੇ ਯਮਨ ਦੇ ਵਿੱਚ ਵੱਡਾ ਇਲਾਕਾ ਜਿਹੜਾ ਹੈ ਤਬਾਹ ਕਰ ਦਿੱਤਾ। ਐਫ ਪੈਂਤੀ ਤੇ ਐਫ ਸੋਲਾਂ ਜਹਾਜ਼ਾਂ ਦੇ ਨਾਲ ਇਜ਼ਰਾਈਲ ਦੀ ਏਅਰ ਸਟ੍ਰਾਈਕ ਵੇਖਣ ਨੂੰ ਮਿਲੀ ਹੈ ਔਰ ਇਹ ਅੱਗ ਜਿਹੜੀ ਹੈ ਵੇਖੀ ਜਾ ਸਕਦੀ ਹੈ। ਸੁਭਾਵਿਕ ਤੌਰ ਤੇ ਨਫ਼ਰਤ ਦੀ ਅੱਗ ਹੈ, ਇਹ ਹਮਲੇ ਦੀ ਅੱਗ ਹੈ। ਕਿਸ ਤਰੀਕੇ ਦੇ ਨਾਲ ਇੱਥੇ ਸਾਰਾ ਇਲਾਕਾ ਬਲਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਏਅਰ ਸਟ੍ਰਾਈਕ ਕੀਤਾ ਗਿਆ ਹੈ। ਉਧਰ ਬੰਗਲਾਦੇਸ਼ ਦੇ ਵਿੱਚ ਰਿਜ਼ਰਵੇਸ਼ਨ ਨੂੰ ਲੈ ਕੇ ਹਿੰਸਕ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਹਿੰਸਾ ਦੇ ਵਿਚਾਲੇ ਹਜ਼ਾਰ ਭਾਰਤੀ ਵਿਦਿਆਰਥੀ ਨੇ ਜਿਨ੍ਹਾਂ ਦੀ ਵਤਨ ਵਾਪਸੀ ਹੋਈ ਹੈ। ਵੱਖ-ਵੱਖ ਰਸਤਿਆਂ ਦੇ ਰਾਹੀਂ ਦੱਸਦੇ ਕਿ ਦੇਸ਼ ਪਰਤੇ ਨੇ ਭਾਰਤੀ ਵਿਦਿਆਰਥੀ ਔਰ ਭਾਰਤੀ ਵਿਦਿਆਰਥੀਆਂ ਦੇ ਨਾਲ ਸੰਪਰਕ ਦੇ ਵਿੱਚ ਹੈ ਭਾਰਤੀ ਹਾਈ ਕਮਿਸ਼ਨ। ਤਾਂ ਬੰਗਲਾਦੇਸ਼ ਦੇ ਵਿੱਚ ਕੁੱਲ ਪੰਦਰਾਂ ਹਜ਼ਾਰ ਭਾਰਤੀ ਨਾਗਰਿਕ ਨੇ। ਹਿੰਸਾ ਦੇ ਵਿੱਚ ਹੁਣ ਤੱਕ ਕਰੀਬ ਬੰਗਲਾਦੇਸ਼ 'ਚ ਇੱਕ ਸੌ ਪੰਦਰਾਂ ਲੋਕਾਂ ਦੀ ਮੌਤ ਹੋ ਗਈ ਹੈ ਔਰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਨੂੰ ਲੈ ਕੇ ਹਿੰਸਕ ਪ੍ਰਦਰਸ਼ਨ ਹੋ ਰਿਹਾ ਹੈ। ਐਮਰਜੈਂਸੀ ਲਗਾ ਦਿੱਤੀ ਗਈ ਹੈ, ਫੌਜ ਦੇ ਹਵਾਲੇ ਕਰ ਦਿੱਤਾ ਗਿਆ ਪੂਰਾ ਦੇਸ਼ ਬੰਗਲਾਦੇਸ਼ ਦੇ ਵਿੱਚ ਔਰ ਇਹ ਹਿੰਸਕ ਪ੍ਰਦਰਸ਼ਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਲਗਾਤਾਰ ਇਸੇ ਤਰੀਕੇ ਜਾਰੀ ਨੇ ਔਰ ਹੁਣ ਤੱਕ ਦੱਸ ਦਈਏ ਕਿ ਭਾਰਤੀਆਂ ਦੀ ਵਾਪਸੀ ਜਿਹੜੀ ਹੈ ਉਹ ਜਾਰੀ ਹੈ।
ਉਧਰ ਐਨਆਈਏ ਨੇ ਗੋਲਡੀ ਬਰਾੜ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਹੈ। ਗੋਲਡੀ ਬਰਾੜ ਦੇ ਸਣੇ ਦਸ ਮੁਲਜ਼ਮਾਂ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਗਈ ਹੈ। ਚੰਡੀਗੜ੍ਹ ਦਾ ਇੱਕ ਮਾਮਲਾ ਹੈ, ਕਾਰੋਬਾਰੀ ਦੇ ਘਰ ਤੇ ਫਾਇਰਿੰਗ ਦਾ ਕੇਸ ਹੈ। ਰੰਗਦਾਰੀ ਲਈ ਉੱਨੀ ਜਨਵਰੀ ਨੂੰ ਕਾਰੋਬਾਰੀ ਦੇ ਘਰ ਤੇ ਫਾਇਰਿੰਗ ਹੋਈ ਸੀ ਔਰ ਚਾਰਜਸ਼ੀਟ 'ਚ ਮੁਲਜ਼ਮਾਂ 'ਚੋਂ ਗੋਲਡੀ ਬਰਾੜ ਦੇ ਸਣੇ ਦੋ ਜਣੇ ਫਰਾਰ ਹੋ ਗਏ ਸਨ। ਤਾਂ ਗੋਲਡੀ ਬਰਾੜ ਮਾਮਲੇ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਦੇ ਵਜੋਂ ਨਾਮਜ਼ਦ ਹੈ। ਤਾਂ ਦੂਜਾ ਫਰਾਰ ਮੁਲਜ਼ਮ ਗੋਲਡੀ ਬਰਾੜ ਦਾ ਕਰੀਬੀ ਸਾਥੀ ਗੁਰਪ੍ਰੀਤ ਸਿੰਘ ਉਰਫ ਗੋਲਡੀ ਢਿੱਲੋਂ ਹੈ, ਜਿਸ ਨੂੰ ਸਹਿ ਸਾਜ਼ਿਸ਼ਕਰਤਾ ਦੇ ਤੌਰ ਤੇ ਨਾਮਜ਼ਦ ਕੀਤਾ ਗਿਆ ਹੈ। ਔਰ ਗੋਲਡੀ ਬਰਾੜ ਤੇ ਭਾਰਤ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਲਈ ਇੱਕ ਅੱਤਵਾਦੀ ਗਿਰੋਹ ਬਣਾਉਣ ਦਾ ਇਲਜ਼ਾਮ ਲੱਗਿਆ। ਤਾਂ ਐਨਆਈਏ ਨੂੰ ਇਹ ਕੇਸ ਜਿਹੜਾ ਹੈ ਅੱਠ ਮਾਰਚ ਦੋ ਹਜ਼ਾਰ ਚੌਵੀ ਨੂੰ ਚੰਡੀਗੜ੍ਹ ਪੁਲਿਸ ਤੋਂ ਟ੍ਰਾਂਸਫਰ ਕੀਤਾ ਗਿਆ ਸੀ। ਜਾਂਚ 'ਚ ਸਾਹਮਣੇ ਆਇਆ ਕਿ ਮੁਲਜ਼ਮਾਂ ਨੇ ਪੰਜਾਬ, ਚੰਡੀਗੜ੍ਹ ਤੇ ਹੋਰ ਸੂਬਿਆਂ 'ਚ ਅਮੀਰ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਰਚੀ ਔਰ ਗੋਲਡੀ ਬਰਾੜ ਦੇ ਢੰਗ ਦੇ ਅਨੁਸਾਰ ਜਦੋਂ ਵਪਾਰੀਆਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਦੇ ਘਰਾਂ ਤੇ ਹਮਲੇ ਅਤੇ ਫਾਇਰਿੰਗ ਕੀਤੀ ਜਾਂਦੀ ਸੀ। ਅੱਗੇ ਵਧਾਂਗੇ ਤਾਂ ਡਿਪਰੈਸ਼ਨ ਦੇ ਵਿੱਚ ਸੀ ਸੁਸਾਈਡ ਕਰਨ ਵਾਲੀ ਮੈਡੀਕਲ ਸਟੂਡੈਂਟ ਐਨਸਥੀਸੀਆ ਦੀ ਓਵਰਡੋਜ਼ ਦੇ ਇੰਜੈਕਸ਼ਨ ਦੇ ਨਾਲ ਦੱਸੀ ਕਿ ਉਸਦੀ ਮੌਤ ਹੋਈ ਹੈ। ਪਟਿਆਲਾ ਪੁਲਿਸ ਨੇ ਇਸ ਦੇ ਬਾਬਤ ਜਾਣਕਾਰੀ ਦਿੱਤੀ ਹੈ। ਤਾਂ ਕੱਲ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਖੁਦਕੁਸ਼ੀ ਕੀਤੀ ਗਈ ਸੀ। ਕੇਰਲ ਦੀ ਰਹਿਣ ਵਾਲੀ ਸੀ ਸੁਭਾਸ਼ਨੀ ਆਰ ਔਰ ਐਮਡੀ ਐਨਸਥੀਸੀਆ ਦੀ ਸਟੂਡੈਂਟ ਸੀ ਮ੍ਰਿਤਕ। ਤਾਂ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਦੇ ਮੈਂਬਰਾਂ ਦੇ ਵੱਲੋਂ ਜੋ ਜਾਣਕਾਰੀ ਮਿਲੀ ਕਿ ਮਾਨਸਿਕ ਤੌਰ ਤੇ ਇਹ ਪਰੇਸ਼ਾਨ ਰਹਿੰਦੀ ਸੀ। ਹਾਲਾਂਕਿ ਉਸ ਤੋਂ ਬਾਅਦ ਸਾਰੀ ਬਾਕੀ ਦੀ ਜਾਂਚ ਕੀਤੀ ਜਾਏਗੀ।
ਵਜ੍ਹਾ ਤਾਂ ਇਹਨਾਂ ਦੇ ਪੇਰੈਂਟਸ ਦੇ ਨਾਲ ਗੱਲ ਹੋਈ ਹੈ, ਉਹ ਆ ਰਹੇ ਨੇਗੇ, ਪੂਰੀ ਗੱਲ ਉਹਨਾਂ ਨਾਲ ਗੱਲ ਕਰਕੇ ਪਤਾ ਚੱਲੇਗੀ। ਜੋ ਹੁਣ ਰੀਜ਼ਨਸ ਆਏ ਨੇ ਸਾਹਮਣੇ, ਉਹ ਮਤਲਬ ਕਿ ਮੁੱਢਲੀ ਜਾਂਚ ਤੋਂ ਪਤਾ ਚੱਲਿਆ ਵੀ ਥੋੜ੍ਹਾ ਜਿਹਾ ਡਿਪਰੈਸ਼ਨ ਦੇ ਵਿੱਚ ਸੀਗੀ, ਉਹਦੇ ਕਾਰਨ ਹੀ ਇਹਨਾਂ ਨੇ ਮਤਲਬ ਕਿ
ਇਨਵੈਸਟੀਗੇਸ਼ਨ ਦੌਰਾਨ ਸਰ ਕੋਈ ਸੁਸਾਈਡ ਨੋਟ ਵਗੈਰਾ?
ਨਹੀਂ, ਸੁਸਾਈਡ ਨੋਟ ਨਹੀਂ ਮਿਲਿਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਸਰ?
ਇਹ ਆਪਾਂ ਨੂੰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਆਪਾਂ ਐਕਚੁਅਲ ਟਾਈਮ ਆਫ ਸੁਸਾਈਡ ਦੱਸ ਸਕਦੇ ਹਾਂਗੇ ਤੇ ਫਿਲਹਾਲ ਮਤਲਬ ਕਿ ਆਪਾਂ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੇ ਵੀ ਇਹਨੇ ਕਿੰਨੇ ਵਜੇ ਕੀਤਾ। ਆਪਾਂ ਨੂੰ ਹਸਪੀਟਲ ਵੱਲੋਂ ਇੰਟੀਮੇਸ਼ਨ ਸੀ। ਨਹੀਂ, ਫੰਦਾ ਨਹੀਂ ਹੈਗਾ ਜੀ। ਇਹਨੇ ਇਹ ਐਨਥੀਸੀਆ ਦੀ ਸਟੂਡੈਂਟ ਸੀਗੀ ਤੇ ਇਹਨੂੰ ਨੌਲੇਜ ਸੀਗੀ ਇਹਨਾਂ ਨੂੰ ਕਾਫੀ ਜ਼ਿਆਦਾ ਐਨਥੀਸੀਆ ਦੇ, ਉਹੀ ਐਨਥੀਸੀਆ ਦੇ ਨਾਲ ਹੀ ਇਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ।
ਉਧਰ ਮੋਗਾ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਅਜੇ ਵੀ ਬਿਜਲੀ ਗੁੱਲ ਹੈ। ਤਾਂ ਬਿਜਲੀ ਸਪਲਾਈ ਠੀਕ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਪਲਾਈ ਬਹਾਲ ਕਰਨ ਦੇ ਵਿੱਚ ਬਿਜਲੀ ਵਿਭਾਗ ਜੁਟਿਆ ਹੋਇਆ ਹੈ। ਕੱਲ ਗ੍ਰਿਡ ਦੇ ਵਿੱਚ ਦੱਸਦੇ ਕਿ ਭਿਆਨਕ ਅੱਗ ਲੱਗੀ ਸੀ, ਬੇਹੱਦ ਭਿਆਨਕ ਅੱਗ ਲੱਗ ਗਈ ਸੀ ਔਰ ਪੂਰੇ ਸ਼ਹਿਰ ਦੇ ਵਿੱਚ ਬਲੈਕ ਆਊਟ ਹੋ ਗਿਆ ਹੈ। ਤਾਂ ਸੁਭਾਵਿਕ ਤੌਰ ਤੇ ਇੱਕ ਵੱਡਾ ਟਰਾਂਸਫਾਰਮ ਜਦੋਂ ਸੜਦਾ ਹੈ ਤਾਂ ਉਸ ਦੇ ਨਾਲ ਸਾਰਾ ਹੀ ਇਲਾਕਾ ਪ੍ਰਭਾਵਿਤ ਹੁੰਦਾ ਹੈ। ਤਾਂ ਸਿੰਘਵਾਲਾ ਬਿਜਲੀ ਗ੍ਰਿਡ ਦੇ ਟਰਾਂਸਫਾਰਮਰ ਨੂੰ ਇਹ ਅੱਗ ਲੱਗੀ ਸੀ। ਚਾਰ ਘੰਟਿਆਂ ਬਾਅਦ ਅੱਗ ਤੇ ਜਿਹੜਾ ਹੈ ਕਾਬੂ ਪਾਇਆ ਗਿਆ। ਇੰਨੀ ਜ਼ਿਆਦਾ ਭਿਆਨਕ ਅੱਗ ਲੱਗੀ।
ਔਰ ਦੋ ਸੌ ਵੀਹ ਕੇਵੀ ਸਬਸਟੇਸ਼ਨ ਬਿਜਲੀ ਗ੍ਰਿਡ ਦੇ ਵਿੱਚ ਇਹ ਅੱਗ ਲੱਗੀ ਸੀ। ਤਾਂ ਤਸਵੀਰਾਂ ਤੁਹਾਨੂੰ ਹੇਠਲੇ ਪਾਸੇ ਵੀ ਦਿਖਾ ਰਹੇ ਹਾਂ, ਲੋਕ ਕਿਵੇਂ ਬਾਹਰ ਨਿਕਲ ਕੇ ਪੱਖੀਆਂ ਲੈ ਕੇ, ਹੱਥ ਪੱਖੀਆਂ ਲੈ ਕੇ ਬੈਠੇ ਹੋਏ ਨੇ ਔਰ ਰਾਤਾਂ ਕੱਟਣ ਨੂੰ ਮਜਬੂਰ ਨੇ। ਤਾਂ ਉੱਪਰਲੇ ਪਾਸੇ ਇਹ ਅੱਗ ਦੀਆਂ ਤਸਵੀਰਾਂ ਜਿਵੇਂ ਜਦੋਂ ਟਰਾਂਸਫਾਰਮਰ ਤੇ ਲੱਗੀ ਹੈ ਔਰ ਇਹ ਕਾਲੇ ਧੂਏ ਦਾ ਗੁਬਾਰ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਹਾਂ। ਕੱਲ ਜਦੋਂ ਟਰਾਂਸਫਾਰਮਰ ਦੇ ਵਿੱਚ ਅੱਗ ਲੱਗੀ ਹੈ, ਚਾਰ ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹੇਠਲੇ ਪਾਸੇ ਇਹ ਲੋਕ ਜਦੋਂ ਰਾਤ ਨੂੰ, ਇਹ ਦੇਰ ਰਾਤ ਦੀਆਂ ਤਸਵੀਰਾਂ, ਜਦੋਂ ਲੋਕ ਰਾਤ ਇਸ ਤਰੀਕੇ ਦੇ ਨਾਲ ਰਾਤਾਂ ਕੱਟਣ ਨੂੰ ਮਜਬੂਰ ਨੇ। ਜਾਣਕਾਰੀਆਂ ਵੀ ਮਿਲ ਪਾ ਰਹੀਆਂ ਨੇ ਕਿ ਕਈ ਲੋਕਾਂ ਨੇ ਹੋਟਲ ਦੇ ਵਿੱਚ ਆਪਣੇ ਕਮਰੇ ਬੁੱਕ ਕਰਾਉਣੇ ਸ਼ੁਰੂ ਕਰ ਦਿੱਤੇ ਨੇ, ਜਿਸ ਤਰੀਕੇ ਦੇ ਹਾਲਾਤ ਨੇ। ਦੀਪਕ ਸਿੰਗਲਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਦੀਪਕ, ਕੀ ਕੁਝ ਪੂਰੀ ਜਾਣਕਾਰੀ ਹੈ? ਟਰਾਂਸਫਾਰਮਰ ਨੂੰ ਅੱਗ ਲੱਗੀ, ਚਾਰ ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਠੀਕ ਕਰਨ ਦੀਆਂ ਕੋਸ਼ਿਸ਼ਾਂ ਨੇ, ਪਰ ਕੀ ਰਿਪੋਰਟ ਹੈ ਬਿਜਲੀ ਨੂੰ ਲੈ ਕੇ?
ਦੇਖੋ ਗੁਰਜੋਤ, ਜਿਹੜੀ ਰਾਤ ਤੱਕ ਦੀ ਰਿਪੋਰਟ ਸੀਗੀ, ਰਾਤ ਤੱਕ ਜਿਹੜੀ ਹੈ ਬਿਜਲੀ ਵਿਭਾਗ ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ ਔਰ ਛੇ ਫੀਡਰ ਜਿਹੜੇ ਆ ਰਾਤ ਨੂੰ ਬੰਦ ਕਰ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਕਾਫੀ ਏਰੀਏ ਜਿਹੜੇ ਸੀਗੇ ਉਹ ਬਿਲਕੁਲ ਬਲੈਕ ਆਊਟ ਹੋ ਗਏ ਸੀਗੇ ਔਰ ਲੋਕਾਂ ਨੇ ਗਰਮੀ ਤੋਂ ਬਚਣ ਲਈ ਕਈ ਲੋਕਾਂ ਨੇ ਹੋਟਲਾਂ ਦੇ ਵਿੱਚ ਕਮਰੇ ਦਿੱਤੇ ਔਰ ਰਾਤ ਨੂੰ ਕਈ ਤਸਵੀਰਾਂ ਇਹੋ ਜਿਹੀਆਂ ਵੀ ਆਈਆਂ ਕਿ ਏਰੀਏ 'ਚ ਜਿੱਥੇ ਕਿਸੇ ਬਾਜ਼ਾਰ ਦੁਕਾਨ ਤੇ ਲਾਈਟ ਸੀਗੀ ਤੇ ਲੋਕ ਦੁਕਾਨਾਂ ਤੇ ਜਾ ਕੇ ਵੀ ਸੁੱਤੇ ਆ ਔਰ ਲੋਕ ਕਈ ਗਲੀਆਂ 'ਚ ਬੈਠੇ ਵੀ ਨਜ਼ਰ ਆਏ ਆ ਔਰ ਕਮਰੇ ਜਿਹੜੇ ਸੀ ਹੋਟਲਾਂ ਦੇ ਉਹ ਵੀ ਬਿਲਕੁਲ ਫੁੱਲ ਨਜ਼ਰ ਆਏ ਆ, ਕਿਉਂਕਿ ਕਮ ਹੋਟਲਾਂ ਦੇ ਵਿੱਚ ਵੀ ਜਾ ਕੇ ਅਸੀਂ ਹੋਟਲਾਂ ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਸਾਡੇ ਕਮਰੇ ਜਿਹੜੇ ਆ ਬਿਲਕੁਲ ਫੁੱਲ ਹੋ ਚੁੱਕੇ ਆ।
ਹੂੰ
ਉਸ ਤੋਂ ਬਾਅਦ ਲੋਕਾਂ ਦੇ ਹੋਰ ਵੀ ਫੋਨ ਆ ਰਹੇ ਆ ਵੀ ਕਿਤੇ ਨਾ ਕਿਤੇ ਸਾਡਾ ਇੰਤਜ਼ਾਮ ਕਰ ਦਿਓ, ਅਗਰ ਰਾਤ ਅਸੀਂ ਕੱਟਣੀ ਹੈ ਤਾਂ ਕਮਰਾ ਮਿਲ ਜਾਏ ਜਾਂ ਕਿੱਟੀ ਹਾਲ ਦੇ ਵਿੱਚ ਵੀ ਗੱਦੇ ਸੁੱਟ ਕੇ ਅਸੀਂ ਰਹਿ ਸਕਦੇ ਹਾਂ।
ਹੂੰ
ਇਸ ਤਰ੍ਹਾਂ ਦੀਆਂ ਵੀ ਲੋਕਾਂ ਨੇ ਫੋਨ ਕਰਕੇ ਹੋਟਲਾਂ ਵਾਲਿਆਂ ਨੂੰ ਪੁੱਛਿਆ, ਲੇਕਿਨ ਜਿਹੜੀ ਹੈ ਬਿਜਲੀ ਕਈ ਏਰੀਏ ਦੇ ਵਿੱਚ ਅਗਰ ਕੁਝ ਇਲਾਕਿਆਂ ਦੇ ਵਿੱਚ ਰਾਤ ਨੂੰ ਦੇਰ ਰਾਤ ਆ ਗਈ ਸੀ ਔਰ ਕਈ ਇਲਾਕਿਆਂ ਦੇ ਵਿੱਚ ਸਾਰੀ ਰਾਤ ਜਿਹੜੀ ਹੈ ਬਿਜਲੀ ਨਹੀਂ ਆਈ।
ਹੂੰ
ਹਾਲਾਂਕਿ ਬਿਜਲੀ ਵਿਭਾਗ ਦਾ ਇਹ ਵੀ ਕਹਿਣਾ ਸੀਗਾ ਕਿ ਜਿਹੜਾ ਟਰਾਂਸਫਾਰਮਰ ਹੈ ਉਹਨੂੰ ਬਦਲਿਆ ਜਾਣ ਲਈ ਕੁਝ ਦਿਨ ਲੱਗ ਸਕਦੇ ਆ, ਲੇਕਿਨ ਜਿਹੜੀ ਰਿਹਾਇਸ਼ੀ ਇਲਾਕਿਆਂ ਦੀ ਬਿਜਲੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਪੂਰੀ ਕਰਨਗੇ, ਕਿਉਂਕਿ ਦੇਰ ਰਾਤ।
ਹੂੰ ਕਿੰਨੇ ਏਰੀਆ ਨੇ ਦੀਪਕ, ਅਗਰ ਪੂਰੀ ਗੱਲ ਕਰੀਏ ਅਸੀਂ ਵਿਸਤਾਰ ਨਾਲ, ਕਿ ਕਿੰਨੇ ਕੁ ਇਲਾਕੇ ਨੇ ਜਾਂ ਕਿੰਨੇ ਘਰ ਨੇ ਜਿਹੜੇ ਅਸੀਂ ਅੰਦਾਜ਼ਨ ਤੌਰ ਤੇ ਪ੍ਰਭਾਵਿਤ ਹੋ ਰਹੇ ਹੋਣਗੇ?
ਦੇਖੋ ਗੁਰਜੋਤ, ਇਹਦੇ ਵਿੱਚ ਮੋਗਾ ਸ਼ਹਿਰ ਦੇ ਕਈ ਇਲਾਕੇ ਨੇ, ਜ਼ਿਆਦਾਤਰ ਇਲਾਕੇ ਮੋਗਾ ਸ਼ਹਿਰ ਦੇ ਨੇ ਔਰ ਉਸ ਤੋਂ ਬਾਅਦ ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਇਲਾਕੇ ਨੇ, ਖੇਤਾਂ ਦੀ ਬਿਜਲੀ ਹੈ, ਖੇਤਾਂ ਦੀ ਬਿਜਲੀ ਨੂੰ ਤਾਂ ਸਾਫ਼ ਤੌਰ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਪੰਜ ਤੋਂ ਸੱਤ ਦਿਨ ਲੱਗ ਸਕਦੇ ਆ, ਲੇਕਿਨ ਰਿਹਾਇਸ਼ੀ ਇਲਾਕੇ ਦੀ ਜਿਹੜੀ ਬਿਜਲੀ ਹੈ ਕਿਤੇ ਨਾ ਕਿਤੇ ਪੂਰੀ ਕੀਤੀ ਜਾਏਗੀ।
ਹੂੰ ਹੂੰ
ਔਰ ਰਾਤ ਨੂੰ ਜਿਹੜੇ ਦੂਸਰੇ ਟਰਾਂਸਫਾਰਮਰ ਦੀਆਂ ਲਾਈਨਾਂ ਚੈੱਕ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਕਿੰਨੀ ਕਿਸ ਟਰਾਂਸਫਾਰਮਰ ਤੇ ਕਿੰਨਾ ਲੋਡ ਪੈਂਦਾ ਔਰ ਇਸੇ ਨੂੰ ਲੈ ਕੇ ਜਿਹੜੀਆਂ ਟੈਸਟਿੰਗ ਚੱਲਦੀ ਪਈ ਸੀ ਔਰ ਦੇਰ ਰਾਤ ਕਈ ਇਲਾਕਿਆਂ ਦੇ ਵਿੱਚ ਬਿਜਲੀ ਆ ਗਈ ਸੀ, ਲੇਕਿਨ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਰ ਰਾਤ ਵੀ ਬਿਜਲੀ ਨਹੀਂ ਆਈ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਕਾਫੀ ਪਰੇਸ਼ਾਨ ਸੀ।
ਹੂੰ
ਉਹਨਾਂ ਨੇ ਇਸੇ ਚੱਕਰ ਦੇ ਚੱਲਦੇ ਕਿ ਰਾਤ ਨੂੰ ਲਾਈਟ ਨਹੀਂ ਆਈ, ਪਹਿਲਾਂ ਹੀ ਹੋਟਲਾਂ ਦੇ ਵਿੱਚ ਕਮਰੇ ਬੁੱਕ ਕਰਾ ਲਏ ਸੀਗੇ, ਹੋਟਲ ਵੀ ਫੁੱਲ ਸੀਗੇ ਔਰ ਥੋੜ੍ਹੀ ਦੇਰ ਤੱਕ ਸਾਫ਼ ਹੋਏਗਾ ਕਿ ਪੂਰੀ ਬਿਜਲੀ ਕਦੋਂ ਠੀਕ ਹੋ ਪਾਏਗੀ, ਲੇਕਿਨ ਜਿਹੜਾ ਟਰਾਂਸਫਾਰਮਰ ਬਦਲਿਆ ਜਾਏਗਾ ਗੁਰਜੋਤ, ਉਹਨੂੰ ਹਜੇ ਪੰਜ ਤੋਂ ਸੱਤ ਦਿਨ ਲੱਗ ਸਕਦੇ ਆ।
ਠੀਕ ਹੈ ਜੀ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਪੂਰਾ ਸਭ ਕੁਝ ਪਹਿਲਾਂ ਦੀ ਤਰ੍ਹਾਂ ਹੋਣ ਨੂੰ ਪੰਜ ਤੋਂ ਸੱਤ ਦਿਨ ਲੱਗ ਸਕਦੇ ਨੇ, ਪਰ ਕਿਤੇ ਨਾ ਕਿਤੇ ਕੋਸ਼ਿਸ਼ ਹੈ ਕਿ ਰਿਹਾਇਸ਼ੀ ਇਲਾਕਿਆਂ ਨੂੰ ਬਿਜਲੀ ਦਿੱਤੀ ਜਾ ਸਕੇ।
ਪਰਲੇ ਦਾ ਵੀ ਆਉਂਦੀਆਂ, ਦੂਰ ਰਹਿੰਦੀਆਂ ਗੱਡੀਆਂ।
ਅੱਗੇ ਵਧਾਂਗੇ ਤਾਂ ਸਿੱਪੀ ਸਿੱਧੂ ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ। ਤਾਂ ਇੱਕ ਹੋਰ ਚਸ਼ਮਦੀਦ ਨੇ ਕਲਿਆਣੀ ਦੀ ਪਛਾਣ ਕਰ ਲਈ ਹੈ। ਤਾਂ ਸੀਬੀਆਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਦੱਸ ਦਈਏ ਕਿ ਪਛਾਣ ਕੀਤੀ ਗਈ ਹੈ। ਚਸ਼ਮਦੀਦ ਗਵਾਹ ਅੰਮ੍ਰਿਤਾ ਸਿੰਘ ਦੇ ਬਿਆਨ ਦਰਜ ਕੀਤੇ ਗਏ ਨੇ। ਕਤਲ ਤੋਂ ਬਾਅਦ ਕਲਿਆਣੀ ਨੂੰ ਪਾਰਕ ਦੇ ਬਾਹਰ ਦੇਖਿਆ ਸੀ, ਚਸ਼ਮਦੀਦ ਦਾ ਇਹ ਕਹਿਣਾ ਹੈ। ਕਾਰ ਦੇ ਵਿੱਚ ਫਰਾਰ ਹੋਈ ਸੀ ਕਲਿਆਣੀ। ਤਾਂ ਪਹਿਲਾਂ ਵੀ ਇੱਕ ਚਸ਼ਮਦੀਦ ਨੇ ਕਲਿਆਣੀ ਦੀ ਪਛਾਣ ਕੀਤੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਦੱਸ ਦਈਏ ਕਿ ਇੱਕ ਪਾਰਕ 'ਚ ਸਿੱਪੀ ਸਿੱਧੂ ਦੀ ਲਾਸ਼ ਮਿਲੀ ਸੀ। ਪਾਰਕ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ ਸਾਰੇ ਇਲਜ਼ਾਮ ਉਸ ਦੀ ਪ੍ਰੇਮਿਕਾ ਕਲਿਆਣੀ ਤੇ ਲੱਗੇ ਸਨ, ਕਿਉਂਕਿ ਇਹਨਾਂ ਦੇ ਵਿੱਚ ਅਜਿਹਾ ਵਿਵਾਦ ਹੋਇਆ ਕਿ ਉਸਨੇ ਪਾਰਕ ਦੇ ਵਿੱਚ ਬੁਲਾਇਆ ਔਰ ਉਸ ਤੋਂ ਬਾਅਦ ਕਤਲ ਕਰ ਦਿੱਤਾ। ਅਜਿਹੇ ਇਲਜ਼ਾਮ ਕਲਿਆਣੀ ਤੇ ਲੱਗੇ ਹੋਏ ਨੇ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈ ਰਿਮਾਂਡ ਤੇ ਵੀ ਰਹੀ ਹੈ ਕਲਿਆਣੀ ਔਰ ਬਹੁਤ ਲੰਮੇ ਸਮੇਂ ਬਾਅਦ ਪਰਿਵਾਰ ਦਾ ਇਹ ਕਹਿਣਾ ਸੀ ਕਿ ਸਾਨੂੰ ਪੂਰਾ ਕਾਨੂੰਨੀ ਤੌਰ ਤੇ ਲੜਾਈ ਲੜਨੀ ਪੈ ਰਹੀ ਹੈ, ਜਿਸ ਤੋਂ ਬਾਅਦ ਰਿਮਾਂਡ ਤੇ ਰਹੀ, ਪਰ ਉਸ ਤੋਂ ਬਾਅਦ ਫਿਰ ਤੋਂ ਜਿਹੜੀ ਜ਼ਮਾਨਤ ਹੈ ਉਹ ਮਿਲ ਗਈ ਸੀ। ਔਰ ਕਿਤੇ ਨਾ ਕਿਤੇ ਸਾਰਾ ਮਾਮਲਾ ਪਰਿਵਾਰ ਇਸ ਇਸ ਕਰਕੇ ਵੀ ਕਹਿੰਦਾ ਹੈ ਕਿਉਂਕਿ ਜੱਜ ਦੀ ਬੇਟੀ ਹੈ ਕਲਿਆਣੀ। ਤਾਂ ਇਹ ਸਾਰੀਆਂ ਚੀਜ਼ਾਂ ਪਿਛਲੇ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਨੇ, ਪਰ ਹੁਣ ਇਸ ਦੇ ਵਿਚਾਲੇ ਇੱਕ ਅਹਿਮ ਖਬਰ ਇਹ ਹੈ ਕਿ ਇੱਕ ਚਸ਼ਮਦੀਦ ਨੇ ਜਿਹੜੀ ਹੈ ਕਲਿਆਣੀ ਦੀ ਪਛਾਣ ਕਰ ਲਈ ਹੈ, ਕਿਉਂਕਿ ਪਾਰਕ ਦੇ ਬਾਹਰ ਉਸ ਦਾ ਕਹਿਣਾ ਹੈ ਕਿ ਉਸਨੇ ਵੇਖਿਆ ਹੈ ਕਲਿਆਣੀ ਨੂੰ ਉਸ ਸਮੇਂ ਔਰ ਉਹ ਗੱਡੀ ਦੇ ਵਿੱਚ ਬੈਠ ਕੇ ਗਈ ਹੈ। ਤਾਂ ਇਹ ਜਾਣਕਾਰੀ ਮਿਲ ਪਾ ਰਹੀ ਹੈ। ਸੀਬੀਆਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਪਛਾਣ ਕੀਤੀ ਗਈ ਹੈ।